ਹੇ ਫੈਮਿਲੀ, ਸਤਿ ਸ਼੍ਰੀ ਅਕਾਲ, welcome to my channel. ਉਮੀਦ ਕਰਦੀ ਹਾਂ ਸਾਰੇ ਜਣੇ ਵਧੀਆ ਹੋਵੋਗੇ, ਮੈਂ ਵੀ ਵਧੀਆ ਜੀ। ਬਾਕੀ ਇੱਥੇ ਮਾਰਨਿੰਗ ਦਾ ਟਾਈਮ ਸੀ, ਟਾਈਮ ਇੱਥੇ ਵੱਜ ਗਏ ਸੀਗੇ 10 ਕੁ ਵਜੇ ਦਾ ਟਾਈਮ ਸੀਗਾ ਇੱਥੇ, ਤੇ ਮੈਂ ਆਪਣਾ ਸਿੰਕ ਵਗੈਰਾ ਲੱਗ ਗਈ ਸੀ ਧੋਣ। ਮੈਂ ਆਪਣੇ ਕੰਮ ਕਰਤੇ ਸਟਾਰਟ, ਤੇ ਮੈਂ ਸੋਚਿਆ ਕਿ ਹੁਣ ਆਪਾਂ ਬਲੌਗ ਹੀ ਸ਼ੁਰੂ ਕਰ ਲੈਂਦੇ ਹਾਂ ਨਾ, ਜ਼ਿਆਦਾ ਲੇਟ ਆਪਾਂ ਕਿਉਂ ਕਰਨਾ। ਤਾਂ ਬਸ ਆਪਾਂ ਇੱਥੇ ਸੈਟਿੰਗਾਂ ਵਗੈਰਾ ਕਰਕੇ ਰੂਮ ਦੀਆਂ, ਤੇ ਇੱਥੇ ਆਪਾਂ ਲੱਗ ਰਹੇ ਸੀ ਸਿੰਕ ਸਾਫ਼ ਕਰਨ ਚੰਗੀ ਤਰ੍ਹਾਂ। ਸਰਫ ਦੇ ਨਾਲ ਮੈਂ ਇਹਨੂੰ ਮਾਂਜ ਰਹੀ ਸੀ, ਹਾਰਪਿਕ ਵਗੈਰਾ ਖਤਮ ਹੋਇਆ ਹੋਇਆ ਸੀ ਇਸ ਕਰਕੇ। ਸੋ ਬਾਕੀ ਅੱਜ ਛੁੱਟੀ ਸੀ, ਬੱਚੇ ਘਰ ਹੀ ਸੀਗੇ, ਤਾਂ ਬਸ ਸਾਰੇ ਆਪਣੀ ਆਪਣੀ ਮਸਤੀ ਦੇ ਵਿੱਚ ਲੱਗੇ ਹੋਏ ਸੀ ਖੇਡਣ ਇੱਧਰ ਉੱਧਰ। ਚਲੋ ਮੈਂ ਸੋਚਿਆ ਆਪਣਾ ਬਲੌਗ ਸ਼ੁਰੂ ਕਰ ਲਾਂ, ਆਪਾਂ ਜਿਹੜਾ ਕੰਮ ਕਰਨੇ ਨੇ ਆਪਣੇ ਕਰ ਲਈਏ। ਬਾਕੀ ਗਾਇਸ, ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਆ ਕਰੋ ਬਲੌਗ ਕਿਵੇਂ ਲੱਗਦੇ ਨੇ। ਬਾਕੀ ਤੁਸੀਂ ਵਧੀਆ ਮੈਨੂੰ ਸਪੋਰਟ ਕਰ ਰਹੇ ਹੋ, ਬਸ ਇੱਦਾਂ ਹੀ ਕਰਦੇ ਰਹੋ ਮੇਰੀ ਪਿਆਰੀ ਫੈਮਿਲੀ। ਤੇ ਬਾਕੀ ਉਮੀਦ ਕਰਦੀ ਹਾਂ ਤੁਹਾਨੂੰ ਕੁਛ ਨਾ ਕੁਛ ਮੇਰੇ ਬਲੌਗ ਪਸੰਦ ਆਏਗਾ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਤੇ ਪਹਿਲੀ ਵਾਰ ਨੇ ਸਬਸਕ੍ਰਾਈਬ ਜ਼ਰੂਰ ਕਰਿਓ। ਬਾਕੀ ਬਲੌਗ। ਹਾਂਜੀ ਗਾਇਜ਼, ਇੱਥੇ ਆਪਾਂ ਨੇ ਹੈਂਡ ਵਾਸ਼ ਕਰ ਲਏ ਸੀ ਸਾਬਣ ਨਾਲ ਚੰਗੀ ਤਰ੍ਹਾਂ ਹੱਥ ਧੋ ਕੇ ਆਪਾਂ ਇੱਥੇ ਲੱਗ ਗਏ ਸੀ ਪੋਚੇ ਵਗੈਰਾ ਲਾਉਣ। ਤੇ ਬਾਕੀ ਤੁਹਾਨੂੰ ਪਤਾ ਬਾਰਿਸ਼ ਵਗੈਰਾ ਦਾ ਮੌਸਮ ਚੱਲ ਰਿਹਾ, ਇਸ ਕਰਕੇ ਸੋ ਆਪਾਂ ਨੇ ਗੱਦੇ ਵਗੈਰਾ ਇੱਥੋਂ ਚੱਕ ਕੇ ਧੁੱਪ ਦੇ ਵਿੱਚ ਰੱਖਤੇ ਸੀਗੇ। ਤੇ ਧੁੱਪ ਥੋੜ੍ਹੀ ਹਲਕੀ ਧੁੱਪ ਹੈਗੀ ਸੀਗੀ, ਮਤਲਬ ਠੀਕ ਸੀ ਮੌਸਮ, ਮੀਂਹ ਵਾਲਾ ਨਹੀਂ ਸੀਗਾ, ਬਾਰਿਸ਼ ਵਾਲਾ। ਸੋ ਆਪਾਂ ਇਸ ਕਰਕੇ ਇੱਥੋਂ ਗੱਦੇ ਵਗੈਰਾ ਚੱਕ ਕੇ ਧੁੱਪੇ ਲਾਤੇ ਸੀਗੇ। ਇੱਥੇ ਇੱਕ ਇੱਕ ਬਿਸਤਰਾ ਰੱਖਿਆ ਸੀ ਤਾਂ ਕਿ ਕੋਈ ਬੈਠਣ ਬੁੱਠਣ ਵਾਸਤੇ, ਬੱਚੇ ਖੇਡ ਖੂਡ ਲੈਂਦੇ ਨੇ, ਬਹਿ ਜਾਂਦੇ ਨੇ ਹੈ ਨਾ, ਤਾਂ ਕਰਕੇ ਆਪਾਂ ਨੇ ਇੱਕ ਗੱਦਾ ਛੱਡਤਾ ਸੀ ਇੱਥੇ। ਤੇ ਬਾਕੀ ਸਮਾਨ ਵਗੈਰਾ ਇੱਧਰ ਉੱਧਰ ਖੰਡਾਰਨ 'ਚ ਕਬੀਰ ਮਾਹਿਰ ਆ, ਥੋੜ੍ਹਾ ਉਹਨੂੰ ਇਗਨੋਰ ਕਰਿਓ ਨਾ। ਤੇ ਆਪਾਂ ਲਾਉਣ ਲੱਗੇ ਸੀ ਇੱਥੇ ਪੋਚੇ ਵਗੈਰਾ, ਕਿਉਂਕਿ ਪੋਚਾ ਬਿਨਾਂ ਤਾਂ ਸਫਾਈ ਸਫਾਈ ਲੱਗਦੀ ਨਹੀਂ ਨਾ। ਜਦ ਤੱਕ ਆਪਾਂ ਪੋਚਾ ਨਾ ਲਾਈਏ ਉਦੋਂ ਤੱਕ ਮਜ਼ਾ ਹੀ ਨਹੀਂ ਆਉਂਦਾ, ਐਂ ਨਹੀਂ ਲੱਗਦਾ, ਐਂ ਲੱਗਦਾ ਕਿ ਕੁਛ ਕੀਤਾ ਹੀ ਨਹੀਂ ਹੈਗਾ, ਜਿੰਨਾ ਮਰਜ਼ੀ ਆਪਾਂ ਝਾੜੂ ਵਧੀਆ ਲਾ ਲਈਏ। ਸੋ ਇਸ ਕਰਕੇ ਪੋਚਾ ਲਾਉਣਾ ਬਹੁਤ ਜ਼ਰੂਰੀ ਹੈ, ਉਹ ਵੀ ਬੱਚਿਆਂ ਵਾਲੇ ਘਰ 'ਚ। ਹਾਂਜੀ ਲੋ ਫੈਮਿਲੀ, ਆਪਾਂ ਆ ਗਏ ਸੀ ਕਿਚਨ ਦੇ ਵਿੱਚ ਪੋਚੇ ਨੂੰ ਲੈ ਕੇ, ਆਪਾਂ ਪੋਚਾ ਲਗਾ ਰਹੇ ਸੀਗੇ ਇੱਥੇ। ਤੇ ਬਾਕੀ ਥੋੜ੍ਹਾ ਜਿਹਾ ਮੈਂ ਇੱਧਰ ਉੱਧਰ ਚੀਜ਼ਾਂ ਨਹੀਂ ਕਰਕੇ ਹਿਲਾ ਹਿਲਾ ਕੇ ਨਹੀਂ ਪੋਚਾ ਲਗਾ ਰਹੀ ਹੈਗੀ, ਕਿਉਂਕਿ ਇੱਥੇ ਛਿਪਕਲੀ ਵਗੈਰਾ ਵੀ ਲੁਕੀ ਹੋਈ ਸੀ। ਸੋ ਮੈਨੂੰ ਬਹੁਤ ਜ਼ਿਆਦਾ ਡਰ ਲੱਗਦਾ ਹੈ ਇੱਦਾਂ, ਜਿੱਦਾਂ ਆਪਾਂ ਸੱਪ ਤੋਂ ਡਰਦੇ, ਉਨਾ ਮੈਨੂੰ ਇਸ ਤੋਂ ਛਿਪਕਲੀ ਤੋਂ ਡਰ ਲੱਗਦਾ। ਇਸ ਕਰਕੇ ਮੈਂ ਉਹ ਚੀਜ਼ਾਂ ਨੂੰ ਨਹੀਂ ਹਿਲਾ ਰਹੀ ਹੈਗੀ, ਸਿਰਫ ਇੱਦਾਂ ਹੀ ਪੋਚਾ ਲਗਾ ਰਹੀ ਹਾਂ। ਬਾਕੀ ਇੱਥੇ ਗੰਦ ਬਹੁਤ ਜ਼ਿਆਦਾ ਪਿਆ ਸੀਗਾ, ਚਾਹ ਵਗੈਰਾ ਦਾ ਪਾਣੀ ਨਾ ਡੁੱਲਿਆ ਹੋਇਆ ਸੀ, ਇਸ ਕਰਕੇ ਮੈਂ ਚੰਗੀ ਤਰ੍ਹਾਂ ਸਲੋ ਸਲੋ ਕਰਕੇ ਪੋਚਾ ਲਾ ਰਹੀ ਸੀਗੀ ਰਗੜ ਰਗੜ ਕੇ, ਤਾਂ ਕਿ ਕੋਈ ਦਾਗ ਨਾ ਰਹਿ ਜਾਏ ਨਾ। ਇੱਕ ਹੈ ਫਰਸ਼ ਦਾ ਕਲਰ ਵਾਈਟ ਆ, ਸੋ ਵਾਈਟ ਕਲਰ ਦੇ ਚਿੱਟੇ ਫਰਸ਼ ਦੇ ਉੱਤੇ ਤਾਂ ਬਹੁਤ ਜ਼ਿਆਦਾ ਮਾੜਾ ਜਿਹਾ ਚਿੱਟਾ ਨਾ ਡਿੱਗੇ ਜ਼ਿਆਦਾ ਤਾਂ ਬਹੁਤ ਭੈੜਾ ਲੱਗਦਾ ਆ। ਇਸ ਕਰਕੇ ਆਪਾਂ ਐਨ ਸਫਾਈ ਨਾਲ ਪੋਚਾ ਲਗਾ ਰਹੇ ਸੀਗੇ। ਬਾਕੀ ਰੂਮ ਵਗੈਰਾ 'ਚ ਪੋਚੇ ਲੱਗ ਚੁੱਕੇ ਨੇ, ਤੁਸੀਂ ਦੇਖ ਸਕਦੇ ਹੋ ਨਾ, ਸਾਰਾ ਕਲੀਨ ਹੋ ਗਿਆ ਉੱਥੋਂ। ਤੇ ਬਸ ਇੱਥੇ ਇੱਥੇ ਆਪਣਾ ਪੋਚਾ ਰਹਿ ਗਿਆ ਸੀ, ਬਾਕੀ ਫਿਰ ਆਪਾਂ ਕਿਚਨ ਦਾ ਕੰਮ ਕਰਾਂਗੇ ਹੁਣ।
ਹਾਂਜੀ ਲੋ ਗਾਇਸ, ਆਪਾਂ ਆ ਗਏ ਸੀਗੇ ਕਿਚਨ ਦੇ ਵਿੱਚ ਆਪਣਾ ਸਬਜ਼ੀ ਵਗੈਰਾ ਬਣਾਉਣ ਵਾਸਤੇ। ਜਦ ਕਿ ਆਪਾਂ ਮਤਲਬ ਪੋਚਾ ਵਗੈਰਾ ਲਾ ਰਹੇ ਸੀ, ਆਪਾਂ ਨੇ ਆਲੂ ਉਬਲਣੇ ਧਰਤੇ ਸੀਗੇ। ਤਰੀਦਾਰ ਆਪਾਂ ਨੇ ਅੱਜ ਸਬਜ਼ੀ ਬਣਾਉਣੀ ਸੀਗੀ ਤੇ ਮੇਰਾ ਮਨ ਸੀਗਾ ਅੱਜ ਆਲੂ ਦੇ ਪਰੌਂਠੇ ਖਾਣ ਦਾ। ਸੋ ਇਸ ਕਰਕੇ ਆਪਾਂ ਨੇ ਦੋਨੋਂ ਕੰਮ ਕਰ ਲਏ ਹੈ ਨਾ, ਆਲੂ ਦੇ ਪਰੌਂਠੇ ਵੀ ਖਾ ਲਏ ਤੇ ਆਪਾਂ ਸਬਜ਼ੀ ਵੀ ਬਣਾ ਲਈ। ਤੇ ਆਪਾਂ ਲਾ ਰਹੇ ਸੀ ਤੇ ਤੜਕਾ, ਬਾਕੀ ਤੁਹਾਨੂੰ ਜ਼ਿਆਦਾ ਬਰੀਕੀ 'ਚ ਆਪਾਂ ਸ਼ੂਟ ਕਰਕੇ। ਹਾਂਜੀ ਗਾਇਸ, ਇਸ ਸਬਜ਼ੀ ਨੂੰ ਤੜਕਾ ਲੱਗ ਚੁੱਕਿਆ ਸੀਗਾ ਤੇ ਕਾਫੀ ਸਮਾਨ ਆਪਣਾ ਜਿਹੜਾ ਸੀ ਤੇ ਫਿਰ ਵੀ ਆਪਾਂ ਸਬਜ਼ੀ ਬਣਾਤੀ ਬੱਚਿਆਂ ਨੇ ਕਰਕੇ, ਕਿਉਂਕਿ ਨਾ ਜ਼ਰੂਰੀ ਸੀਗੀ ਸਬਜ਼ੀ ਵੀ ਜ਼ਰੂਰੀ ਸੀ ਬਣਾਉਣੀ, ਸੋ ਇਸ ਕਰਕੇ ਆਪਾਂ ਬਸ ਬਣਾਤੀ। ਬਟ ਸਬਜ਼ੀ ਬਹੁਤ ਟੇਸਟੀ ਬਣੀ ਸੀ, ਉਮੀਦ ਨਹੀਂ ਸੀ ਇੰਨੀ ਵਧੀਆ ਬਣੇਗੀ, ਬਟ ਬਣ ਗਈ, ਬਹੁਤ ਟੇਸਟੀ ਸੀ। ਤੇ ਨਾਲ ਆਪਾਂ ਨੇ ਆਲੂ ਦੇ ਪਰੌਂਠੇ ਬਣਾ ਲਏ ਸੀ। ਤੇ ਇੱਥੇ ਦੇਖੋ ਕਬੀਰ ਤੁਸੀਂ ਮੈਨੂੰ ਗੋਲੀ ਦੇ ਰਿਹਾ ਕਿ ਮੰਮਾ ਮੈਨੂੰ ਕੁਛ ਖਾਣ ਨੂੰ ਦੇ ਦਿਓ। ਇੱਥੇ ਫਿਰ ਮੈਂ ਆਲੂ ਦੇ ਉੱਤੇ ਨਮਕ ਲਾ ਕੇ ਹਲਕਾ ਜਿਹਾ ਫਿਰ ਮੈਂ ਕਬੀਰ ਨੂੰ ਦੇ ਦਾਂਗੀ ਤਾਂ ਕਿ ਕਬੀਰ ਵੀ ਖੇਡ ਲੱਗਿਆ ਰਹੇ ਤੇ ਚੱਲ ਕੁਛ ਇਹਦੇ ਪੇਟ 'ਚ ਵੀ ਚੱਲ ਜਾਏਗਾ ਤੇ ਇੰਨੇ ਨੂੰ ਮੈਂ ਆਪਣਾ ਕੰਮ ਵੀ ਕਰ ਲਵਾਂਗੀ। ਤੜਕਾ ਲਾ ਕੇ ਆਪਾਂ ਥੋੜ੍ਹਾ ਜਿਹਾ ਪਿਆਜ਼ ਵਗੈਰਾ ਕਟਿੰਗ ਕਰਾਂਗੇ ਆਲੂ ਦੇ ਪਰੌਂਠਿਆਂ ਵਾਸਤੇ। ਜੋ ਵੀ ਸਮਾਨ ਹੈ ਘਰ 'ਚ ਬਸ ਫਿਲਹਾਲ ਉਹੀ, ਕਿਉਂਕਿ ਆਪਣਾ ਸਬਜ਼ੀਆਂ ਵਗੈਰਾ ਖਤਮ ਹੋ ਚੁੱਕੀਆਂ ਨੇ, ਲਿਆਉਣ ਵਾਲੀਆਂ ਨੇ ਬਸ। ਲੋ ਗਾਇਜ਼, ਆਪਾਂ ਇੱਥੇ ਲੱਗ ਗਏ ਸੀਗੇ ਯੰਮੀ ਯੰਮੀ ਪਰੌਂਠੇ ਬਣਾਉਣ ਤੇ ਆਪਾਂ ਹਸਬੈਂਡ ਨੂੰ ਖਵਾਤੀ ਸੀਗੀ ਰੋਟੀ ਸਬਜ਼ੀ ਨਾਲ। ਉਹਨਾਂ ਨੇ ਖਾਣੀ ਸੀ ਸਬਜ਼ੀ ਨਾਲ ਰੋਟੀ, ਉਹ ਕਿਉਂਕਿ ਪਰੌਂਠੇ ਬਹੁਤ ਜ਼ਿਆਦਾ ਘੱਟ ਪਸੰਦ ਕਰਦੇ ਨੇ, ਨੱਕ ਬੁੱਲ ਬਹੁਤ ਕੱਢਦੇ ਨੇ ਜਦ ਪਰੌਂਠੇ ਬਣਾ ਲੈਂਦੀ ਹਾਂ ਮੈਂ, ਬਹੁਤ ਨਖਰੇ ਕਰਦੇ ਨੇ। ਇਸ ਕਰਕੇ ਉਹਨਾਂ ਨੂੰ ਸਬਜ਼ੀ ਨਾਲ ਰੋਟੀ ਹੀ ਪਸੰਦ, ਤਾਂ ਆਪਾਂ ਰੋਟੀ ਹੀ ਖਵਾਈ ਉਹਨਾਂ ਨੂੰ। ਤੇ ਆਪਾਂ ਬਣਾ ਲਏ ਸੀ ਇੱਥੇ ਪਰੌਂਠੇ, ਥੋੜ੍ਹੇ ਜਿਹੇ ਆਲੂ ਤੁਹਾਨੂੰ ਪਤਾ ਮੈਂ ਬਚਾ ਲਏ ਸੀਗੇ ਹੈ ਨਾ, ਥੋੜ੍ਹੇ ਜਿਹੇ ਆਪਾਂ ਸਬਜ਼ੀ ਬਣਾ ਲਈ ਸੀਗੀ। ਬਾਕੀ ਇੱਥੇ ਪਰੌਂਠੇ ਆਪਾਂ ਸਿਰਫ ਦੋ ਜਣੇ ਖਾਵਾਂਗੇ, ਸ਼ੁਭਨੀਤ ਤੇ ਮੈਂ ਖਾਵਾਂਗੀ। ਬਾਕੀ ਮੀਤ, ਪਾਪਾ ਤੇ ਹਸਬੈਂਡ ਨੇ ਖਾਣੀ ਸੀ ਰੋਟੀ ਨਾਲ ਸਬਜ਼ੀ, ਉਹਨਾਂ ਨੇ ਖਾ ਲਈ ਸੀਗੀ। ਸ਼ੁਭਨੀਤ ਤੇ ਮੈਂ ਰਹਿ ਗਏ ਸੀਗੇ। ਤੇ ਬਾਕੀ ਪਰੌਂਠੇ ਬਹੁਤ ਜ਼ਿਆਦਾ ਟੇਸਟੀ ਬਣੇ ਸੀ, ਬਹੁਤ ਜ਼ਿਆਦਾ ਵਧੀਆ ਬਣੇ ਸੀਗੇ। ਬਾਕੀ ਤੁਸੀਂ ਮੈਨੂੰ ਕਮੈਂਟ ਕਰਕੇ ਦੱਸੋ ਤੁਹਾਨੂੰ ਕਿਹਨੂੰ ਕਿਹਨੂੰ ਮੇਰੀ ਫੈਮਿਲੀ ਨੂੰ ਆਲੂ ਦੇ ਪਰੌਂਠੇ ਪਸੰਦ ਨੇ। ਬਾਕੀ ਮੇਰੇ ਤਾਂ ਫੇਵਰੇਟ ਨੇ ਆਲੂ ਦੇ ਪਰੌਂਠੇ, ਮਤਲਬ ਸਭ ਤੋਂ ਜ਼ਿਆਦਾ ਮੈਨੂੰ ਆਲੂ ਦੇ ਪਰੌਂਠੇ ਪਸੰਦ ਨੇ ਨਾ ਬਾਕੀ ਸਾਰੇ ਪਰੌਂਠਿਆਂ ਨਾਲੋਂ। ਸੋ ਆਪਾਂ ਇੱਥੇ ਬਣਾਉਣ ਲੱਗੇ ਸੀ ਆਲੂ ਦੇ ਪਰੌਂਠੇ। ਤੇ ਆਪਾਂ ਆਲੂ ਦੇ ਪਰੌਂਠੇ ਦੋ ਤਰ੍ਹਾਂ ਬਣਾਉਂਦੇ ਹਾਂ, ਤਿੰਨ ਤਰ੍ਹਾਂ ਬਣਾਉਂਦੇ ਹਾਂ। ਇੱਕ ਤਾਂ ਆਪਾਂ ਦੋ ਰੋਟੀਆਂ ਵੇਲ ਕੇ ਬਣਾ ਲੈਂਦੇ ਹਾਂ, ਉਹਦੇ ਵਿੱਚ ਮਸਾਲਾ ਭਰ ਕੇ ਹੈ ਨਾ, ਵੇਲ ਕੇ ਲੰਮੀਆਂ ਰੋਟੀਆਂ ਵੱਡੀਆਂ ਵੱਡੀਆਂ ਕਰਕੇ। ਇੱਕ ਮੈਂ ਬਣਾਉਂਦੀ ਹਾਂ ਇੱਕ ਲੋਈਆ ਕਰਕੇ ਪੇੜਾ ਲੈ ਕੇ ਉਹਦੇ ਵਿੱਚ ਗੋਲ ਜਿਹਾ ਕਰਕੇ ਆਪਾਂ ਮਸਾਲਾ ਧਰ ਕੇ ਫਿਰ ਉਹਨੂੰ ਲੋਈਆ ਕਰਕੇ ਵੇਲ ਦਿੰਦੇ ਹਾਂ ਹੈ ਨਾ। ਇੱਕ ਮੈਂ ਹੁਣ ਇਹ ਬਣਾ ਰਹੀ ਹਾਂ, ਮਤਲਬ ਤ੍ਰਿਕੋਣਾ ਬਣੇਗਾ ਪਰੌਂਠਾ ਇਹ ਆਪਣਾ। ਆਪਾਂ ਪਹਿਲਾਂ ਗੋਲ ਰੋਟੀ ਵੇਲ ਲੈਂਦੇ ਹਾਂ, ਫਿਰ ਉਹਦੇ ਵਿੱਚ ਆਪਾਂ ਥੋੜ੍ਹਾ ਅੱਧੀ ਰੋਟੀ ਨੂੰ ਕੱਟ ਮਾਰ ਲੈਂਦੇ ਹਾਂ। ਫਿਰ ਉਹਦੇ ਵਿੱਚ ਮਸਾਲਾ ਆਪਾਂ ਚੰਗੀ ਤਰ੍ਹਾਂ ਫੈਲਾ ਕੇ ਉਹਦੀਆਂ ਤਿੰਨ ਲੇਅਰਾਂ ਮੁੜ ਜਾਂਦੀਆਂ ਨੇ ਅਤੇ ਫਿਰ ਉਹਦੇ ਵਿੱਚ ਕਾਫੀ ਵਧੀਆ ਘਿਓ ਭਰ ਕੇ ਆਪਾਂ ਬਣਾ ਕੇ ਖਾਈਏ ਤਾਂ ਮੈਂ ਕਹਿੰਦੀ ਹਾਂ ਬਸ ਸਿਰੇ ਹੀ ਲੱਗ ਜਾਂਦਾ, ਬਹੁਤ ਟੇਸਟੀ ਬਣਦੇ ਨੇ ਪਰੌਂਠੇ। ਬਾਕੀ ਗਾਇਸ, ਤੁਸੀਂ ਵੀ ਇੱਕ ਵਾਰ ਟਰਾਈ ਕਰਕੇ ਦੇਖਿਓ। ਜਿਹੜੀਆਂ ਮੇਰੀਆਂ ਭੈਣਾਂ, ਮੇਰੀਆਂ ਫੈਮਿਲੀ ਮੇਰੇ ਸੁਣ ਰਹੀਆਂ ਨੇ ਮੈਨੂੰ, ਤਾਂ ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ। ਬਾਕੀ ਮੈਂ ਤਾਂ ਇੱਦਾਂ ਹੀ ਖਾਂਦੀ ਹਾਂ। ਮੈਂ ਕੋਈ ਨਮਕ ਵਾਲਾ ਵੀ ਖਾਣਾ ਹੋਵੇ, ਕੋਈ ਵੀ ਖਾਣਾ ਹੋਵੇ, ਕੋਈ ਪਿਆਜ਼ ਵਾਲਾ ਖਾਣਾ ਹੋਵੇ, ਮੈਂ ਸਾਰੇ ਪਰੌਂਠੇ ਇੱਦਾਂ ਹੀ ਹੁਣ ਖਾਂਦੀ ਹਾਂ। ਮੈਨੂੰ ਇੱਦਾਂ ਹੀ ਵਧੀਆ ਲੱਗਦੇ ਨੇ। ਬਾਕੀ ਬੱਚੇ ਵੀ ਇੱਦਾਂ ਹੀ ਲਾਈਕ ਕਰਦੇ ਨੇ। ਅਤੇ ਬਾਕੀ ਤੁਸੀਂ ਵੀ ਇੱਕ ਵਾਰ ਟਰਾਈ ਕਰਿਓ। ਬਾਕੀ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਕਿਹੜੇ ਕਿਹੜੇ ਇੱਦਾਂ ਬਣਾਉਂਦੇ ਨੇ ਪਰੌਂਠੇ ਜਾਂ ਕਿਹੜੇ ਕਿਹੜੇ ਨਹੀਂ ਬਣਾਉਂਦੇ ਨਾ। ਬਾਕੀ ਗਾਇਸ, ਪਰੌਂਠੇ ਬਹੁਤ ਟੇਸਟੀ ਬਣੇ ਸੀ। ਆ ਜਾਓ ਗਾਇਸ, ਤੁਸੀਂ ਵੀ ਖਾ ਲਓ, ਤੁਸੀਂ ਵੀ ਟੇਸਟ ਕਰ ਲਓ, ਹੈ ਨਾ। ਅਤੇ ਬਾਕੀ ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ ਤੁਹਾਨੂੰ ਕਿਹਨੂੰ ਕਿਹਨੂੰ ਆਲੂ ਦੇ ਪਰੌਂਠੇ ਪਸੰਦ ਨੇ। ਬਾਕੀ ਗਾਇਸ, ਤੁਸੀਂ ਵਲੋਗ ਨੂੰ ਬਹੁਤ ਵਧੀਆ ਸਪੋਰਟ ਕਰ ਰਹੇ ਹੋ, ਬਹੁਤ ਵਧੀਆ ਪਿਆਰ ਦੇ ਰਹੇ ਹੋ। ਸੋ ਪਲੀਜ਼ ਇੱਦਾਂ ਹੀ ਦਿੰਦੇ ਰਹੋ, ਮੈਨੂੰ ਬਹੁਤ ਜ਼ਿਆਦਾ ਲੋੜ ਹੈ ਤੁਹਾਡੇ ਪਿਆਰ ਦੀ, ਸਪੋਰਟ ਦੀ, ਹੈ ਨਾ। ਅਤੇ ਬਾਕੀ ਹਾਂਜੀ, ਮੈਂ ਮੰਨਦੀ ਹਾਂ ਮੇਰੀ ਗਲਤੀ ਹੈ ਨਾ, ਮੈਂ ਵਿੱਚ ਨੂੰ ਕਾਫੀ ਜ਼ਿਆਦਾ ਬ੍ਰੇਕ ਲੈ ਲਈ ਸੀਗੀ। ਸੋ ਇਸ ਕਰਕੇ ਬਾਕੀ ਮੇਰਾ ਫੋਨ 'ਚ ਥੋੜ੍ਹੀ ਦਿੱਕਤ ਹੈ ਨਾ, ਫੋਨ 'ਚ ਪ੍ਰੋਬਲਮ ਹੈ। ਸੋ ਇਸ ਕਰਕੇ ਆਵਾਜ਼ ਵੀ ਸਹੀ ਪ੍ਰੋਪਰ ਨਹੀਂ ਤੁਹਾਨੂੰ ਪੂਰੀ ਗੱਲ ਸੁਣ ਪਾਉਂਦੀ, ਕਈ ਵਾਰ ਹੋ ਜਾਂਦਾ ਨਾ, ਮਿਸਟੇਕ ਹੋ ਜਾਂਦੀ ਹੈ, ਤਾਂ ਮੈਨੂੰ ਮਾਫ ਕਰਿਓ ਤੁਸੀਂ। ਅਤੇ ਓਕੇ ਗਾਇਸ, ਤੁਸੀਂ ਦੇਖੋ ਪਰੌਂਠੇ ਅਤੇ ਮੈਂ ਵੀ ਤੁਹਾਡੇ ਨਾਲ ਹੀ ਹਾਂ, ਕਿਤੇ ਨਹੀਂ ਜਾਂਦੀ। ਸੋ ਤੁਸੀਂ ਵਲੋਗ ਨਾਲ ਬਣੇ ਰਹੋ, ਵਲੋਗ ਨੂੰ ਇੰਜੋਏ ਕਰੋ ਅਤੇ ਵਲੋਗ ਨੂੰ ਫੁੱਲ ਸਪੋਰਟ ਕਰੋ। ਹਾਂਜੀ, ਲੋ ਫੈਮਿਲੀ, ਆਪਣੇ ਇੱਥੇ ਪਰੌਂਠਿਆਂ ਦਾ ਕੰਮ ਹੋ ਗਿਆ ਸੀ ਖਤਮ ਅਤੇ ਆਪਾਂ ਇੱਥੇ ਲੱਗ ਗਏ ਸੀਗੇ ਪਰੌਂਠਿਆਂ ਨੂੰ ਸਮੇਟਣ, ਇਕੱਠੇ ਕਰਕੇ ਪੌਣੇ ਦੇ ਵਿੱਚ ਲਪੇਟ ਕੇ ਰੱਖ ਦਿੰਦੇ ਹਾਂ। ਅਤੇ ਇੰਨੇ ਚਿਰ ਆਪਾਂ ਇੱਥੇ ਸੈਲਫ ਵਗੈਰਾ ਸਾਫ਼ ਕਰ ਦਾਂਗੇ ਚੰਗੀ ਤਰ੍ਹਾਂ। ਜਿਹੜਾ ਆਟਾ ਵਗੈਰਾ, ਬੂਰਾ ਕਹਿੰਦੇ ਆ, ਆਟਾ ਕਹਿੰਦੇ, ਜੋ ਵੀ ਕਹਿੰਦੇ ਹੋ ਤੁਸੀਂ, ਆਟਾ ਇਹਨੂੰ ਜਿਹੜਾ ਖਿੰਡਿਆ ਹੋਇਆ ਆਪਾਂ ਇਹਨੂੰ ਇਕੱਠਾ ਕਰ ਲਾਂਗੇ ਇੱਕ ਲਿਫਾਫੇ ਦੀ ਹੈਲਪ ਨਾਲ। ਆਪਾਂ ਇਹਨੂੰ ਕੱਪੜੇ ਨਾਲ ਨਹੀਂ ਕਰਾਂਗੇ, ਕੱਪੜੇ ਨਾਲ ਜ਼ਿਆਦਾ ਕੱਪੜਾ ਵੀ ਖਰਾਬ ਹੋ ਜਾਂਦਾ ਨਾ। ਤਾਂ ਆਪਾਂ ਇਹਨੂੰ ਲਿਫਾਫੇ ਨਾਲ ਇਕੱਠਾ ਕਰਕੇ ਸਾਰਾ ਆਪਣੀ ਹਥੇਲੀ 'ਤੇ ਲੈ ਕੇ ਆਟੇ ਨੂੰ, ਇਹਨੂੰ ਆਪਾਂ ਇੱਕ ਸੁੱਕੀ ਜਗ੍ਹਾ 'ਚ ਪਾ ਦਾਂਗੇ, ਜਿੱਦਾਂ ਲਾ ਲਓ ਛਾਣਸ 'ਚ ਪਾ ਦਾਂਗੇ। ਆਪਾਂ ਇਹਨੂੰ ਨਾਲੀ 'ਚ ਜਾਂ ਪਾਣੀ 'ਚ ਸੁੱਟਾਂਗੇ ਨਹੀਂ। ਤਾਂ ਇੱਥੇ ਜਿਹੜਾ ਆਪਾਂ ਆਟਾ ਸੁੱਕਾ ਹੱਥ ਨਾਲ ਚੱਕ ਲੈਂਦੇ ਹਾਂ, ਫਿਰ ਕੱਪੜਾ ਵੀ ਨਹੀਂ ਜ਼ਿਆਦਾ ਖਰਾਬ ਹੁੰਦਾ ਅਤੇ ਜ਼ਿਆਦਾ ਖਲਾਰਾ ਵੀ ਨਹੀਂ ਪੈਂਦਾ ਨਾ।
ਪਹਿਲਾਂ ਮੈਂ ਸੁੱਕਾ ਸੁੱਕਾ ਜੋ ਵੀ ਸਲਫ 'ਤੇ ਖਿੰਡਿਆ ਹੁੰਦਾ, ਪਹਿਲਾਂ ਉਹਨੂੰ ਚੱਕ ਲੈਂਦੀ ਹੁੰਦੀ ਹਾਂ, ਫਿਰ ਮੈਂ ਉੱਥੇ ਦੁਬਾਰਾ ਗਿੱਲਾ ਕੱਪੜਾ ਮਾਰ ਦਿੰਦੀ ਹੁੰਦੀ। ਲੋ ਗਾਇਜ਼, ਹੁਣ ਆਪਾਂ ਆ ਗਏ ਭਾਂਡੇ ਡਿਊਟੀ ਤੇ। ਆਪਾਂ ਭਾਂਡੇ ਲੱਗ ਗਏ ਸੀ ਇੱਥੇ ਸਾਫ਼ ਕਰਨ। ਮੈਂ ਸੋਚਿਆ ਚਲੋ ਭਾਂਡੇ ਇੰਨੇ ਖਾਸ ਨਹੀਂ ਹੈਗੇ, ਕਿਉਂ ਨਾ ਆਪਾਂ ਭਾਂਡੇ ਸਾਫ਼ ਕਰਕੇ ਹੀ ਆਪਣਾ ਰੋਟੀ ਵਗੈਰਾ ਖਾਈਏ, ਹੈ ਨਾ? ਫਿਰ ਮਜ਼ਾ ਵੀ ਆਊਗਾ ਬੈਠ ਕੇ ਖਾਣ ਦੇ ਵਿੱਚ, ਆਰਾਮ ਨਾਲ ਖਾਵਾਂਗੇ ਤੇ ਥੋੜ੍ਹਾ ਰੈਸਟ ਵੀ ਹੋ ਜੂਗੀ। ਅਗਰ ਮੈਂ ਇੱਦਾਂ ਹੀ ਖਾਣ ਲੱਗ ਜਾਂਗੀ ਭਾਂਡੇ ਵਗੈਰਾ ਛੱਡ ਕੇ, ਫਿਰ ਮੈਨੂੰ ਇਹ ਹੋਏਗਾ ਫਟਾਫਟ ਭਾਂਡੇ ਵੀ ਮਾਂਜਣੇ, ਆਹ ਵੀ ਕਰਨਾ, ਉਹ ਵੀ ਕਰਨਾ, ਹੈ ਨਾ? ਇੱਦਾਂ ਹੋ ਜਾਂਦਾ। ਫਿਰ ਮੈਂ ਸੋਚਿਆ, ਵੈਸੇ ਵੀ ਮੈਨੂੰ ਇਹ ਆਦਤ ਆ, ਮੈਂ ਫਰੀ ਜਿਹੀ ਹੋ ਕੇ ਖਾਂਦੀ ਹੁੰਦੀ ਹਾਂ ਅਤੇ ਇੱਦਾਂ ਨਹੀਂ ਮੈਂ ਖਾਂਦੀ, ਹੈ ਨਾ? ਉੱਦਾਂ ਮਜ਼ਾ ਵੀ ਨਹੀਂ ਆਉਂਦਾ ਹੈਗਾ ਅਤੇ ਐਵੇਂ ਹੁੰਦਾ ਕਿ ਬਸ ਭੱਜ ਲਓ ਫਟਾਫਟ, ਆਹ ਵੀ ਕਰ ਲਈਏ ਕੰਮ, ਆਹ ਵੀ ਕਰ ਲਈਏ। ਸੋ ਇਸ ਕਰਕੇ ਮੈਂ ਇੱਥੇ ਸੋਚਿਆ ਪਹਿਲਾਂ ਭਾਂਡੇ ਮਾਂਜ ਲੈਂਦੀ ਹਾਂ, ਇੰਨੇ ਥੋੜ੍ਹੇ ਠੰਡੇ ਹੋ ਜਾਣਗੇ ਪਰੌਂਠੇ, ਫਿਰ ਆਪਾਂ ਪਰੌਂਠੇ ਖਾਵਾਂਗੇ ਆਰਾਮ ਨਾਲ, ਫਿਰ ਆਪਾਂ ਥੋੜ੍ਹੀ ਜਿਹੀ ਕਰ ਲਾਂਗੇ ਰੈਸਟ, ਕਿਉਂਕਿ ਉਸ ਤੋਂ ਬਾਅਦ ਹੁਣ ਕੋਈ ਕੰਮ ਹੈ ਨਹੀਂ ਗਾ। ਤਾਂ ਮੈਂ ਸੋਚਿਆ 2-3 ਘੰਟੇ ਆਪਾਂ ਸੋਵਾਂਗੇ ਜਾਂ ਫਿਰ ਵੈਸੇ ਰੈਸਟ ਕਰਾਂਗੇ। ਇਸੀ ਬਹਾਨੇ ਕਬੀਰ ਵੀ ਥੋੜ੍ਹਾ ਲੇਟ ਜਾਏਗਾ ਜਾਂ ਸੋ ਜਾਏਗਾ, ਹੈ ਨਾ? ਅਤੇ ਬਾਕੀ ਨਹੀਂ ਤਾਂ ਤੁਹਾਨੂੰ ਪਤਾ ਹੀ ਆ, ਬੱਚੇ ਫਿਰ ਮੰਮਾ ਦੇ ਪਿੱਛੇ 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 ਫਿਰਦੇ ਰਹਿੰਦੇ ਨੇ। ਸੋ ਇਸ ਕਰਕੇ ਆਪਾਂ ਲੱਗ ਗਏ ਸੀ ਇੱਥੇ ਭਾਂਡੇ ਮਾਂਜਣ ਅਤੇ ਭੁੱਖ ਵੀ ਮੈਨੂੰ ਲੱਗੀ ਹੋਈ ਸੀ। ਫਿਰ ਮੈਂ ਕਿਹਾ ਨਹੀਂ, ਪਹਿਲਾਂ ਭਾਂਡੇ ਧੋ ਲਈਏ ਜਿਹੜੇ ਜਿਨ੍ਹਾਂ ਨੇ ਖਾ ਲਏ ਨੇ, ਇਕੱਠੇ ਹੋ ਜਾਣਗੇ, ਜ਼ਿਆਦਾ ਢੇਰ ਹੋ ਜੂਗਾ ਨਾ। ਥੋੜ੍ਹੇ ਥੋੜ੍ਹੇ ਕਰਦੇ ਹੀ ਫਿਰ ਇੰਨੇ ਜ਼ਿਆਦਾ ਭਾਂਡੇ ਹੋ ਜਾਂਦੇ ਨੇ। ਇਸ ਕਰਕੇ ਮੈਂ ਭਾਂਡੇ ਮਾਂਜ ਕੇ ਫਿਰ ਆਪਣੇ ਪਰੌਂਠੇ ਆਪਾਂ ਕਰਾਂਗੇ ਸ਼ੁਰੂ ਖਾਣੇ। ਬਾਕੀ ਪਰੌਂਠੇ ਬਹੁਤ ਟੇਸਟੀ ਬਣੇ ਸੀ ਗਾਇਸ। ਲੋ ਗਾਇਜ਼, ਇੱਥੇ ਸ਼ੁਭਨੀਤ ਨੂੰ ਲੱਗ ਗਈ ਸੀ ਭੁੱਖ ਤੇ ਬਸ ਸ਼ੁਭਨੀਤ ਹੀ ਰਹਿ ਗਈ ਸੀ ਖਾਣ ਤੋਂ ਤੇ ਮੈਂ ਰਹਿ ਗਈ ਸੀ ਖਾਣ ਤੋਂ। ਤੇ ਸ਼ੁਭਨੀਤ ਲੱਗੀ ਇੱਥੇ ਰੋਟੀ ਖਾਣ ਤੇ ਬਸ ਆਪਾਂ ਵੀ ਭਾਂਡੇ ਮਾਂਜ ਕੇ ਨਾਲ ਆਪਾਂ ਫਿਰ ਖਾਵਾਂਗੇ ਯਮੀ ਯਮੀ ਪਰੌਂਠੇ। ਤੇ ਬਸ ਇਸ ਤੋਂ ਬਾਅਦ ਫਿਰ ਆਪਾਂ ਦੇਖਦੇ ਹਾਂ ਕੁਛ ਕੀ ਕਰਨਾ। ਵੈਸੇ ਤਾਂ ਕੰਮ ਕੋਈ ਹੈ ਨਹੀਂ ਗਾ ਕਿ ਸਬਜ਼ੀ ਆਪਾਂ ਦੁਪਹਿਰੇ ਬਣਾ ਲਈ, ਫਿਰ ਇਸ ਕਰਕੇ ਹੁਣ ਸ਼ਾਮ ਨੂੰ ਆਪਣੀ ਸਬਜ਼ੀ ਨਹੀਂ ਬਣੇਗੀ। ਅਗਰ ਆਪਾਂ ਸ਼ਾਮ ਨੂੰ ਸਬਜ਼ੀ ਬਣਾਉਂਦੇ ਹਾਂ, ਫਿਰ ਦੁਪਹਿਰ ਨੂੰ ਲੋੜ ਨਹੀਂ ਪੈਂਦੀ, ਹੈ ਨਾ? ਇੱਦਾਂ ਹੋ ਜਾਂਦਾ, ਦੋ ਟਾਈਮ ਆਪਾਂ ਖਾ ਲੈਂਦੇ ਹਾਂ। ਲੋ ਗਾਇਜ਼, ਆਪਾਂ ਲੱਗ ਗਏ ਸੀ ਇੱਥੇ ਪਰੌਂਠੇ ਖਾਣ। ਪਰੌਂਠੇ ਤੁਸੀਂ ਦੇਖ ਸਕਦੇ ਕਿੰਨੇ ਸੋਹਣੇ ਬਣੇ, ਕਿੰਨੇ ਟੇਸਟੀ ਬਣੇ ਨੇ। ਤੇ ਆਪਾਂ ਇੱਥੇ ਖਾ ਲਏ ਸੀਗੇ ਪਰੌਂਠੇ ਟੇਸਟੀ ਟੇਸਟੀ ਤੇ ਆਪਾਂ ਹੁਣ ਸੋ ਜਾਂਗੇ। ਹਾਂਜੀ, ਲੋ ਗਾਇਜ਼, ਆਪਾਂ ਇੱਥੇ ਸੋ ਕੇ ਉੱਠ ਗਏ ਸੀ, 2-3 ਘੰਟੇ ਸੁੱਤੇ ਸੀ ਤਾਂ ਫਿਰ ਆਪਾਂ ਉੱਠ ਕੇ ਨਹਾਏ। ਕਾਫੀ ਸਿਰ ਦਰਦ ਹੋ ਰਿਹਾ ਸੀ, ਸੋਚਿਆ ਸਿਰ ਧੋ ਲੈਂਦੀ ਹਾਂ ਤਾਂ ਸਿਰ ਆਰਾਮ ਵੀ ਹੋ ਜਾਏਗਾ ਤੇ ਉੱਦਾਂ ਵੀ, ਹੈ ਨਾ, ਜਿਹੜੀ ਸੁਸਤੀ ਪਈ ਹੈ ਉਹ ਵੀ ਸਹੀ ਹੋ ਜਾਏਗੀ। ਸੋ ਗਾਇਜ਼, ਆਪਾਂ ਵਲੌਗ ਦਾ ਕਰ ਰਹੇ ਐਂਡ, ਕਿਸੇ ਨਵੇਂ ਵਲੌਗ ਨਾਲ ਮਿਲਾਂਗੇ, ਤਦ ਤੱਕ ਲਈ ਬਾਏ। ਫੈਮਿਲੀ ਦਾ ਖਿਆਲ ਰੱਖੋ ਆਪਣਾ।